ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਕਈ ਹੋਰ ਨਵੀਂ ਪੋਸਟ ਪਾਉਣ ਜਾ ਰਹੇ ਹਾਂ, ਨਵੀਂ ਵੀਡੀਓ ਪਾਉਣ ਜਾ ਰਹੇ ਹਾਂ। ਅੱਜ ਅਸੀਂ ਪਾਉਣ ਜਾ ਰਹੇ ਹਾਂ ਕਿ ਜਿਹੜੀ ਸਿਹਤ ਦੀ ਸਾਲ ਸਾਂਭ ਸੰਭਾਲ ਹੈ, ਜਿਹੜੀ ਸਾਡੀ ਸਿਹਤ ਹੈ, ਜਿਹੜਾ ਸਾਡਾ ਸਰੀਰ ਹੈ, ਇਹਦਾ ਕਿਹੋ ਜਿਹਾ ਖਾਣ ਪਾਣ ਹੋਣਾ ਚਾਹੀਦਾ ਹੈ। ਜਿਵੇਂ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਸਾਧ ਸੰਗਤ ਦੇ ਵਿੱਚ ਜਾਂ ਮਜਲਿਸ ਲੱਗਦੀ ਸੀ ਉਹਦੇ ਵਿੱਚ, ਜਾਂ ਸੱਚ ਕਹੂੰ ਦੇ ਵਿੱਚ, ਜਾਂ ਮਤਲਬ ਵੀ ਸੱਚੀ ਸਿੱਖਿਆ ਦੇ ਵਿੱਚ ਸਿਹਤ ਨੂੰ ਤੰਦਰੁਸਤੀ ਵਾਸਤੇ ਉਹ ਬਹੁਤ ਸਾਰੇ ਨੁਕਤੇ ਦੱਸਦੇ ਸੀ। ਜਿਵੇਂ ਉਹ ਕਹਿੰਦੇ ਸੀ ਵੀ ਭਾਈ ਤੜਕੇ ਦਾ ਖਾਣਾ ਥੋੜ੍ਹਾ ਜਿਹਾ ਜਿੰਨਾ ਮਰਜ਼ੀ ਤੁਸੀਂ ਖਾ ਲਓ, ਦੁਪਹਿਰ ਦਾ ਥੋੜ੍ਹਾ ਜਿਹਾ ਘੱਟ ਤੇ ਆਥਣ ਦਾ ਥੋੜ੍ਹਾ ਜਿਹਾ ਘੱਟ, ਵਜਨਦਾਰ ਖਾਣਾ ਨਾ ਖਾਓ ਕਿ ਜੇ ਤੁਹਾਡੀ ਸਿਹਤ ਨੂੰ ਤੁਸੀਂ ਤੰਦਰੁਸਤ ਰੱਖਣਾ ਹੈ। ਤਾਂ ਹੋਰ ਕਾਫੀ ਉਹਨਾਂ ਨੇ ਨੁਕਤੇ ਦੱਸੇ ਤੇ ਫਿਰ ਜਿਹੜੇ ਕਈ ਨੁਕਤੇ ਆ ਜਿਹੜੇ ਸਰੀਰ ਨੂੰ ਅੱਜ ਤੰਦਰੁਸਤੀ ਦੀ, ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਅਤੀ ਜ਼ਰੂਰੀ ਹੈ। ਜਿਵੇਂ ਉਹਨਾਂ ਨੇ ਬਚਨ ਫਰਮਾਏ ਕਿ ਭਾਈ ਤੜਕੇ ਉੱਠ ਕੇ ਤੁਸੀਂ ਖਾਲੀ ਪੇਟ ਚਾਹ ਪਾ ਲੈਂਦੇ ਆ ਪੇਟ ਦੇ ਵਿੱਚ, ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਬਣ ਜਾਂਦਾ ਹੈ। ਤਾਂ ਉਹਨਾਂ ਨੇ ਸੱਤ ਅੱਠ ਮਹੀਨੇ ਜਿਹੜੀ ਗਰਮੀ ਰਹਿੰਦੀ ਹੈ ਤਾਂ ਉਹਦੇ ਵਿੱਚ ਉਹਨੇ ਨੁਕਤੇ ਦੱਸੇ ਸੀ ਪਿਤਾ ਜੀ ਨੇ, ਸਾਡੇ ਗੁਰੂ ਨੇ, ਸਾਡੇ ਸਤਿਗੁਰ ਸੱਚੇ ਸਾਈਂ ਨੇ, ਕਿ ਭਾਈ ਸਿਹਤ ਨੂੰ ਕੋਈ ਬਿਮਾਰੀ ਲੱਗਣ ਤੋਂ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਬੂ ਪਾ ਸਕਦੇ ਆ। ਤਾਂ ਉਹਨਾਂ ਨੇ ਕਿਹਾ ਸੀ ਵੀ ਤੜਕੇ ਉੱਠੋ, ਰਾਤ ਨੂੰ ਤੁਸੀਂ ਛੋਲੇ ਭਿਉਂ ਦਿਓ, ਕਾਲੇ ਛੋਲੇ, ਤਾਂ ਤੜਕੇ ਉਹ ਛੋਲੇ ਜਿਹੜਾ ਛੋਲਿਆਂ ਵਾਲਾ ਪਾਣੀ ਪੀ ਲਓ ਤੇ ਨਾਲੇ ਉਹ ਛੋਲੇ ਆ ਜਿਹੜੇ ਤੁਸੀਂ ਤੜਕੇ ਖਾ ਲਓ ਤੇ ਉਦੋਂ ਅੱਧਾ ਪੌਣਾ ਘੰਟਾ ਬਾਅਦ ਚਾਹ ਪੀ ਲਓ। ਜਾਣੀ ਕਿ ਬਹੁਤ ਸਾਰੀਆਂ ਪੇਟ ਦੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਜੇ ਆਪਾਂ ਆਪਣੀ ਸਿਹਤ ਦੀ ਸੰਭਾਲ ਰੱਖਾਂਗੇ। ਤਾਂ ਉਹਦੀ ਜਿਉਂਦੀ ਜਾਗਦੀ ਮਿਸਾਲ ਆ, ਉਹ ਨੁਕਤਾ ਮੈਂ ਖੁਦ ਕਰਦਾ ਆ। ਮੈਂ ਛੋਲੇ ਲਿਆ ਕੇ ਰੱਖਦਾ, ਤਾਂ ਰਾਤ ਨੂੰ ਮੈਂ ਭਿਉਂ ਕੇ ਤੇ ਤੜਕੇ ਇਹ ਛੋਲੇ ਆ ਜਿਹੜੇ ਮੈਂ ਖਾ ਲੈਂਦਾ ਤੇ ਨਾਲੇ ਜਿਹੜਾ ਪਾਣੀ ਆ ਉਹ ਪੀ ਲੈਂਦਾ। ਇਹ ਸਿਹਤ ਲਈ ਬਹੁਤ ਵਧੀਆ ਚੀਜ਼ ਹੈ। ਮੇਰਾ ਇਹ ਖੁਦ ਦਾ ਤਜਰਬਾ ਹੈ। ਮੈਂ ਅੱਜ ਲੋਕਾਂ ਨੂੰ ਇਹੀ ਅਪੀਲ ਕਰ ਰਿਹਾ ਵੀ ਤੁਸੀਂ ਆਪਣੀ ਸਿਹਤ ਦੀ ਤੰਦਰੁਸਤੀ ਲਈ, ਕਿਉਂਕਿ ਹੁਣ ਤਾਂ ਤੁਸੀਂ ਤਲੀਆਂ ਤੁਲੀਆਂ ਚੀਜ਼ਾਂ ਖਾਈ ਜਾਂਦੇ ਆ, ਪਰ ਬੁਢੇਪੇ ਮੌਕੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਤੁਹਾਨੂੰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਆ, ਪੇਟ ਤੋਂ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ। ਤੇ ਇਹ ਜਿਹੜੇ ਛੋਲੇ ਆ ਮੈਂ ਰਾਤ ਨੂੰ ਭਿਉਂ ਲੈਂਦਾ ਤੇ ਆਹ ਤੁਸੀਂ ਦੇਖ ਸਕਦੇ ਆ, ਤੇ ਇਹ ਭਿਉਂ ਲੈਂਦਾ ਮੈਂ ਰਾਤ ਨੂੰ ਤੇ ਤੜਕੇ ਮਤਲਬ ਵੀ ਇਹਨੂੰ ਨਾਲੇ ਉਹਦਾ ਜਿਹੜਾ ਪਾਣੀ ਹੁੰਦਾ ਉਹ ਪੀ ਲਈਦਾ ਤੇ ਨਾਲੇ ਇਹ ਛੋਲੇ ਖਾ ਲਈਦੇ ਆ। ਤਾਂ ਚਾਰ ਤੋਂ ਪੰਜ ਘੰਟੇ ਭੁੱਖ ਵੀ ਨਹੀਂ ਲੱਗਦੀ। ਵੇਖੋ ਕਿੰਨੀ ਤਾਕਤ ਦੀ ਤਾਕਤਵਰ ਚੀਜ਼ ਹੈ, ਨਾਲੇ ਸੌਖਾ ਤਰੀਕਾ ਹੈ, ਕੋਈ ਬਾਹਲਾ ਔਖਾ ਤਰੀਕਾ ਨਹੀਂ। ਤਾਂ ਉਸ ਤੋਂ ਬਾਅਦ ਜਦੋਂ ਸਾਡੇ ਖਾਣ ਪਾਣ ਦੇ ਨਾਲ ਸਾਨੂੰ ਬਿਮਾਰੀਆਂ ਲੱਗ ਜਾਂਦੀਆਂ, ਮੁੜ ਕੇ ਨਾਲੇ ਪੈਸਾ ਬਹੁਤ ਲੱਗਦਾ ਹੈ। ਤੇ ਜੇ ਅਸੀਂ ਸਮੇਂ ਸਿਰ ਹੀ ਕੋਈ ਚੰਗੀ ਡਾਕਟਰ ਸਾਹਿਬਾਨਾਂ ਦੀ ਗੱਲ ਮੰਨ ਲਈਏ, ਕਿਸੇ ਸੰਤ ਮਹਾਤਮਾ ਦੀ ਗੱਲ ਮੰਨ ਲਈਏ, ਤਾਂ ਉਹ ਸਾਡੇ ਸਰੀਰਕ ਸੁੱਖਾਂ ਲਈ ਬਹੁਤ ਸਾਰੇ ਬਚਨ ਕਰਦੇ ਹਨ। ਤਾਂ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਇਹ ਜਿਹੜੇ ਛੋਲੇ ਹੈ ਬਹੁਤ ਹੀ ਮਤਲਬ ਵੀ ਸਾਡੀ ਸਿਹਤ ਲਈ ਫਾਇਦੇਮੰਦ ਹੈ। ਤਾਂ ਅਸੀਂ ਕੀ ਕਰਦੇ ਹਾਂ, ਬੱਚੇ ਜਦੋਂ ਸਕੂਲ ਜਾਂਦੇ ਆ ਤੜਕੇ ਉੱਠ ਕੇ ਤੇ ਉਦੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਮਾਵਾਂ ਹੁੰਦੀਆਂ, ਪੈਸੇ ਫੜਾ ਦਿੰਦੀਆਂ, ਕਿਉਂਕਿ ਆਲਸ ਅੱਜ ਕੱਲ੍ਹ, ਜਾਂ ਤਾਂ ਉਹਨੂੰ ਰੋਟੀ ਲਾਹ ਕੇ ਦਿਓ ਤੇ ਜਾਂ ਮਤਲਬ ਵੀ ਇਹੋ ਜਿਹਾ ਕੋਈ ਤਜਰਬਾ ਸਿੱਖੋ ਘਰ ਦੇ ਵਿੱਚ, ਕਿਉਂਕਿ ਇੱਕ ਤਾਂ ਉਹ ਕੁਰਕੁਰੇ ਹੁੰਦੇ ਆ, ਉਹਦੇ ਨਾਲ ਨਾ ਤਾਂ ਸਿਹਤ ਨੂੰ ਕੋਈ ਪਾਵਰ ਮਿਲਦੀ ਹੈ। ਤਾਂ ਇਸ ਵਾਸਤੇ ਖਾ ਇਹ ਛੋਲੇ ਆ ਜਿਹੜੇ ਬਹੁਤ ਹੀ ਸਾਡੀ ਸਿਹਤ ਲਈ ਫਾਇਦੇਮੰਦ ਆ ਤੇ ਅਸੀਂ ਖੁਦ ਇਹਦਾ ਤਜਰਬਾ ਕਰਦੇ ਆ ਤੇ ਚਾਰ ਪੰਜ ਘੰਟੇ ਨਾਲੇ ਭੁੱਖ ਨਹੀਂ ਲੱਗਦੀ, ਨਾਲੇ ਸਰੀਰ ਨੂੰ ਸਾਡੇ ਤਾਕਤ ਦਿੰਦੇ ਆ। ਤਾਂ ਇਹ ਨੁਕਤੇ ਜੇ ਅਸੀਂ ਬਣਾਵਾਂਗੇ ਤਾਂ ਅਸੀਂ ਆਉਣ ਵਾਲੀਆਂ ਭਿਆਨਕ ਬਿਮਾਰੀਆਂ ਤੋਂ ਬਚ ਸਕਦੇ ਹਾਂ। ਬੁਢੇਪੇ ਮੌਕੇ ਤੁਸੀਂ ਸੌਖੇ ਰਹੋਗੇ, ਤੁਸੀਂ ਬੱਚਿਆਂ ਦਾ ਬੋਝ ਨਹੀਂ ਬਣੋਗੇ, ਤੁਹਾਨੂੰ ਬਿਮਾਰੀਆਂ ਨਹੀਂ ਲੱਗਣਗੀਆਂ। ਤਾਂ ਇਹ ਮਤਲਬ ਇੱਕ ਬਹੁਤ ਹੀ ਸੌਖਾ ਤਰੀਕਾ ਸਾਡੇ ਗੁਰੂ ਨੇ ਸਾਨੂੰ ਦੱਸਿਆ ਤੇ ਮੈਂ ਤਾਂ ਇਹ ਖੁਦ ਕਰਦਾ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਤੇ ਮੈਨੂੰ ਇਹਦਾ ਬਹੁਤ ਸਾਰਾ ਫਾਇਦਾ ਹੋਇਆ। ਤੜਕੇ ਉੱਠਦਾ ਮੈਂ, ਯਾਨੀ ਕਿ ਚਾਹ ਮੈਂ ਤੜਕੇ ਨਹੀਂ ਪੀਂਦਾਗਾ ਤੇ ਮੁੜ ਕੇ ਇਹ ਛੋਲੇ ਖਾ ਲਈਦੇ ਆ, ਪਾਣੀ ਪੀ ਲਈਦਾ ਤੇ ਬਹੁਤ ਹੀ ਜ਼ਿਆਦਾ ਸਾਡੀ ਸਿਹਤ ਲਈ ਲਾਹੇਵੰਦ ਹੈ। ਤੇ ਮੇਰੀ ਪੰਜਾਹ ਸਾਲ ਦੀ ਉਮਰ ਆ, ਤੁਸੀਂ ਵੇਖ ਸਕਦੇ ਆ। ਯਾਨੀ ਕਿ ਸਿਹਤ ਨੂੰ ਤੰਦਰੁਸਤੀ ਰੱਖਣ ਲਈ ਕੁਝ ਖਾਣ ਪਾਣ ਦੇ ਵਿੱਚ ਵੀ ਤੁਹਾਨੂੰ ਤਬਦੀਲੀ ਕਰਨੀ ਪੈਣੀ ਹੈ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਤਾ ਲੱਗੇ ਸਾਡੇ ਪੰਜਾਬ ਦੇ ਲੋਕਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਆਪਣੀ ਸਿਹਤ ਦੀ ਸੰਭਾਲ ਅਸੀਂ ਕਿਵੇਂ ਕਰਨੀ ਹੈ ਤੇ ਕਿਵੇਂ ਮਤਲਬ ਅਸੀਂ ਬਿਮਾਰੀਆਂ ਤੋਂ ਮੁਕਤ ਹੋਣਾ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।